ਦੀ ਚਵਾਈ ਤੁਹਾਨੂੰ ਸਟਾਰਟਿੰਗ ਚ ਲਾ ਕੇ ਵਿਖਾਉਣੇ ਆ। ਪਹਿਲਾ ਸੂਆ, ਛੇ ਦੰਦ ਕੱਟੀ, ਮਗਰ ਵੀ ਕੱਟੀ। ਇਹ ਕਹਿਤੀ ਕਿੰਨੇ ਦੀ ਆਪਾਂ?
ਹਾਂਜੀ, ਇਹ ਕਹਿ ਹੂੰ
ਦੀ।
ਪੂਰੇ ਨੱਬੇ ਹਜ਼ਾਰ ਚ ਦਵਾ ਦੇਣੀ ਤੁਹਾਨੂੰ ਝੋਟੀ ਸਾਫ ਸੁਥਰੀ। ਵੀਡੀਓ ਚ ਸਟਾਰਟਿੰਗ ਚ ਚਵਾਈ ਵਿਖਾ ਦਿੰਨੇ ਆ, ਵੇਖਿਓ ਵੀਡੀਓ ਐਂਡ ਤੱਕ। ਸੱਜਣੋ, ਪਸਮਾ ਕਰ ਲਿਆ ਇਹਨੇ ਤੇ ਇਹਦੀਆਂ ਤੁਹਾਨੂੰ ਧਾਰਾਂ ਦੋ ਦੋ ਜਿਹੜੀਆਂ ਉਹ ਭਾਊ ਸਤਨਾਮ ਕੋਲੇ ਤੁਹਾਨੂੰ ਕੈਰੋਂ ਪਿੰਡ ਦੇ ਵਿੱਚ ਸਟਾਰਟਿੰਗ 'ਚ ਵਿਖਾਉਣੇ ਆ।
ਗੜੀ ਕਰਦੇ। ਹਾਂਜੀ,
ਓਏ ਸੱਜਣੋ, ਵੇਖੋ ਝੋਟੀ ਧਾਰ ਧੂਰ ਲੈਂਦੀ, ਪਹਿਲਣ ਛਿੱਗੀ ਆ ਮੂੰਹੋਂ। ਵੇਖੋ ਚਵਾਈ ਸੱਜਣੋ ਮਗਰਲੇ ਥਣਾਂ ਦੀ, ਪਹਿਲਣ ਕੱਟੀ ਐ, ਇਸ ਕਰਕੇ ਇਹਦੀਆਂ ਵੀ ਧਾਰਾਂ ਤੁਹਾਨੂੰ ਚੈੱਕ ਕਰਾਤੀਆਂ।
ਐ ਚਵਾਈ ਬੜੀ ਆ ਤੇ ਹਾਂ ਮੈਂ ਬਣਾ ਕੇ ਭਰਾ ਦਈਏ ਮੁੜ ਕੇ।
ਮਗਰਲੇ ਥਣਾਂ ਦੀ ਚਵਾਈ ਆ। ਅਗਲਿਆਂ ਚੋਂ ਹੀ ਮਾਰ ਦਿਓ, ਅਗਲਿਆਂ ਚੋਂ ਮਾਰਿਓ ਦੋ ਕੁ। ਨਹੀਂ ਮਾਰਿਓ ਮਾੜੀਆਂ ਹੋਈਆਂ, ਫਿਰ ਬਾਹਲੀ ਲੰਬੀ ਹੋ ਜਾਊ। ਆਪਾਂ ਧਾਰਾਂ ਹੀ ਵਿਖਾਉਣੀਆਂ, ਦੁੱਧ ਅਗਲੇ ਨੇ ਚੋ ਲੈਣਾ। ਚਵਾਈ ਦੇ ਚਾਰਾਂ ਥਣਾਂ ਦੀ ਚਾਚਾ ਭੂਰ ਛਿੱਟੇ ਤੋਂ ਰਹਿਤਾ ਪਰੇ ਗੱਲਾਂ।
ਐ ਮੈਂ ਨਾ ਪਰੇ ਗੱਲਾਂ ਦੇ ਆਵੇ।
ਠੀਕ ਆ।
ਹਾਂ ਲੈ ਉਹਦਾ ਭਾਈ ਫੋਨ ਨਹੀਂ ਸੁਣਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸੱਜਣੋ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਕੈਰੋਂ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਭਾਊ ਸਤਨਾਮ ਸਿੰਘ ਕੈਰੋਂ ਤੇ ਪ੍ਰਤਾਪ ਨੂੰ ਮਿਲਾ ਦਿਆਂਗੇ ਕੈਰੋਂ ਵਾਲੇ ਨੂੰ। ਚਾਰ ਐਨੀਮਲ ਵਿਕਰੀ ਵਾਲੇ ਰਹਿਣਗੇ ਵੀਡੀਓ ਦੇ ਵਿੱਚ, ਜਿੰਦੇ ਵਿੱਚ ਤਿੰਨ ਮੱਝਾਂ ਝੋਟੀਆਂ ਸੱਜਣੋ ਤੇ ਇੱਕ ਵਹਿੜ ਜਰਸੀ ਮਗਰ ਵੱਛੀ। ਆ ਵੀ ਝੋਟੀ ਸੂਈ ਸਵਾਈ ਮਗਰ ਕੱਟੀ, ਦੋ ਨੰਬਰ ਵਾਲੀ ਵੀ ਸੂਈ ਸਵਾਈ ਆ ਤੇ ਤਿੰਨ ਨੰਬਰ ਵਾਲੀ ਜਿਹੜੀ ਉਹ ਤੋਕੜ ਗੱਭਣ ਚੱਕ ਪਾਸ ਆ ਸੱਜਣੋ। ਆ ਵੀ ਝੋਟੀ ਬਹੁਤ ਸੋਹਣੇ ਰੰਗ ਰੂਪ ਦੀ ਆ। ਰੇਟ ਕਰਾ ਦਿਆਂਗੇ ਤੁਹਾਡੇ ਲੈਣ ਦੇਣ ਵਾਲੇ। ਅੱਗੇ ਵੀ ਜਾਇਜ਼ ਕਰਦੇ ਭਾਊ ਹੋਰੀਂ ਤੇ ਐਤਕੀ ਵੀ ਕੋਸ਼ਿਸ਼ ਕਰਾਂਗੇ ਜਾਇਜ਼ ਕਰਾਉਣ ਦੀ ਵੀ, ਘੱਟ ਕੰਮ ਕਰਕੇ ਥੋੜੇ ਨਫੇ ਨਾਲ ਸੌਦੇ ਵੇਚ ਲੈਂਦੇ ਆ। ਆ ਤੋਕੜ ਗੱਭਣ ਚਾਰ ਮਹੀਨਿਆਂ ਦੀ ਚੈੱਕ ਪਾਸ ਆ, ਉਹ ਜਿਵੇਂ ਦੱਸਿਆ ਤੁਹਾਨੂੰ ਤਾਜੀ ਸੂਈ। ਬਾਕੀ ਇਹਨਾਂ ਦੀ ਸਾਡੀ ਹੱਥ ਬੰਨ੍ਹ ਕੇ ਰਿਕਵੈਸਟ ਬੇਨਤੀ ਆ, ਉਹ ਸੱਜਣੋ ਜਿਹੜੀ ਚੀਜ਼ ਖਰੀਦਣੀ ਉਹ ਤਸੱਲੀ ਕਰ ਲਿਓ। ਤੁਹਾਡਾ ਵੱਡਾ ਧੰਨਵਾਦ। ਆਜੋ ਲਈਏ ਜਾਣਕਾਰੀ। ਭਾਊ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ। ਮਹਾਰਾਜ ਵਧੀਆ ਵਧੀਆ, ਚੜ੍ਹਦੀ ਕਲਾ ਮਹਾਰਾਜ, ਵਧੀਆ ਵਧੀਆ।
ਹੋਰ ਸੁਣਾਓ, ਚੜ੍ਹਦੀ ਕਲਾ, ਓਕੇ ਰਿਪੋਰਟ ਆ?
ਮੈਂ ਨਾ ਪੂਰੀ ਦੇ
ਤੇ ਅੱਜ ਫਿਰ ਇਹਦੇ ਤਾਂ ਐਨਕਾਂ ਲਵਾਤੀਆਂ, ਕੀ ਚੱਕਰ ਆ?
ਆਹੋ ਇਹਨੇ ਐਨਕਾਂ ਲਾਇਆ, ਬਾਬੂ ਬਣਿਆ ਪੂਰਾ ਇਹਦੇ,
ਹੈਂ?
ਸੰਧੂ ਸਾਹਿਬ ਸਤਿ ਸ੍ਰੀ ਅਕਾਲ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਬਾਬਾ ਬਿਧੀ ਚੰਦ ਸਾਹਿਬ ਚੜ੍ਹਦੀ ਕਲਾ ਕਰੇ ਤੇ ਮਿਹਰਾਂ ਰੱਖੇ।
ਪੂਰਾ ਬਾਬੂ ਬਣਿਆ ਇਹਦੇ।
ਹਾਂ,
ਮਾਲ ਸੰਧੂ ਸਾਹਿਬ ਜਿੰਨਾ ਕੁ ਲਿਆਉਣੇ ਉਨਾ ਕੁ ਵਿਕ ਜਾਂਦਾ।
ਓਕੇ।
ਹਾਂਜੀ ਹਾਂਜੀ,
ਕਈ ਭੈਣ ਭਰਾ ਵੇਂਦੇ ਆ, ਤੁਹਾਨੂੰ ਉਦਣ ਵੀ ਫੋਨ ਕੀਤਾ ਤੇ ਮਾਲ ਵਿਕ ਗਿਆ।
ਹਾਂ, ਮਾਲ ਵੇਚ ਗਿਆ।
ਕਿਉਂ ਤਿੰਨ ਚਾਰ ਤੇ ਹੁੰਦੀਆਂ ਆਪਣੇ ਕੋਲ, ਆਪਾਂ ਜ਼ਿਆਦੀਆਂ ਪਾਉਂਦੇ ਨਹੀਂ ਕਿ ਸੰਧੂ ਸਾਹਿਬ ਤੁਹਾਨੂੰ ਪਤਾ ਪੰਜੀ ਦੋ ਤਿੰਨ ਥਾਈਂ ਮਾਲ ਪਾਉਣਾ ਹੁੰਦਾ, ਦੋ ਥਾਈਂ ਤੇ ਫਿਰ ਸੂਤਰ ਨਹੀਂ ਗਾਉਂਦਾ ਤੇ ਉਹਨਾਂ ਦਾ ਮਾਲ ਵਿਕ ਜਾਂਦਾ, ਨਾਲੋਂ ਨਾਲ ਆਉਂਦਾ, ਨਾਲੋਂ
ਹਾਂ,
ਨਾਲੋਂ ਨਾਲ ਵੇਖ ਕੱਲ ਵੇਖੀਆਂ।
ਨਾਲ ਵਿਕਦਾ ਜਾਂਦਾ ਵਾ।
ਅੱਜ ਤਾਂ ਫਿਰ
ਹਾਂ
ਤੇ
ਸੈਣਾ ਵਾਲਾ ਬਣਿਆ ਫਿਰਦਾ ਹਨਾ।
ਆਹ ਸਹੀ।
ਅੱਗੇ ਆਪਣੀ ਥਾਪੀ ਚੁੱਭਦੀ ਆ ਤੇ ਆ ਐਨਕ ਚੁੱਭੂਗੀ।
ਅੱਛਾ, ਕਿਆ ਬਾਤ ਆ।
ਹਾਂ, ਸਹੀ ਗੱਲ ਆ। ਤੇ ਉਹ ਨਾ
ਹੈ ਚਬਾਉਣੀਆਂ ਹੀ ਆ
ਆਹੋ
ਚੁਭਾਉਣੀਆਂ ਹੀ ਆ ਬਸ, ਚੁੰਡੀ ਚੁੰਡੀ ਕੀ ਸੀਨੇ ਦੇ ਵਿੱਚ ਵੱਜਦੀ ਜਾ ਕੇ ਸਿੱਧੀ ਐਨਕ ਵੱਜਣੀ ਅੱਜ, ਅੱਗੇ ਥਾਪੀ ਵੱਜਦੀ।
ਚੁੰਡੀ। ਹਾਂ, ਅੱਛਾ, ਉਹ
ਚਲੋ ਭਰਾਵਾਂ ਦਾ ਧੰਨਵਾਦ, ਉਹ ਵੀ ਸਾਡੇ ਭਰਾ ਹੀ ਮਾੜਾ ਨਹੀਂ ਆਂਦੇ ਤੇ ਉਹ ਆਂਦੇ ਥਾਪੀ ਬੜੀ ਮਾਰਦਾ।
ਹਾਂ ਹਾਂ,
ਮੈਂ ਕਿਹਾ ਥਾਪੀ ਜੇ ਹੱਥਾਂ ਜਾਣ ਤੇ ਫੇਰ ਹੀ ਵੱਜਣੀ, ਜੇ ਆਪਣੇ ਹੱਥਾਂ ਜਾਨ ਨਹੀਂ ਤੇ ਥਾਪੀ ਵੱਜਣੀ ਮੈਂ ਫਿਰ ਕਿੱਥੋਂ।
ਥਾਪੀ ਥਾਪ ਥਾਪੀ ਛੱਡਦੀ ਆ ਐਨਕਾਂ ਵੱਜਣ ਦੇ।
ਅੱਜ ਐਨਕਾਂ ਵਜੇ।
ਅੱਜ ਐਨਕਾਂ ਵੱਜਣੀਆਂ ਹੀ ਇੱਕ ਚ ਜਾ ਕੇ ਉਹਨਾਂ ਨੂੰ ਤੇ ਜਿਸ ਤਰ੍ਹਾਂ ਮਜੀਠੀਆ ਨਹੀਂ ਆਂਦਾ ਰਾਤ ਨੂੰ ਉਹਦੇ ਗਾਉ ਚ ਆਉਂਦਾ ਪ੍ਰਤਾਪ, ਇੱਥੇ ਆ ਗਿਆ ਪ੍ਰਤਾਪ।
ਹਾਂ ਹਾਂ ਹਾਂ
ਪਰਸੋਂ ਚੌਥੀ ਗੱਲ ਮੈਂ ਹੀ ਲੈਣ ਦਾ ਇਸ ਤਰ੍ਹਾਂ ਪ੍ਰੇਮ ਦੀ ਗੱਲ, ਚਲੋ ਭਰਾਵਾ ਨਾ ਉੱਥੇ ਵੀ ਇਸ ਤਰ੍ਹਾਂ ਗੱਲ ਤੁਰ ਪਈ ਜਾਂਦਾ, ਪ੍ਰਤਾਪ ਤੇ ਨਹੀਂ ਆ ਗਿਆ, ਆਂਦਾ ਆ ਗਿਆ, ਆਂਦਾ ਯਾਰ ਚੰਗੀ ਗੱਲ ਉੱਤੇ ਆ ਗਿਆ।
ਹਾਂਜੀ। ਆਹ ਤੇਰਾ ਭਲਾ ਹੋ ਜੇ, ਤੇਰਾ ਉੱਤੇ ਆ ਗਿਆ, ਸੁਪਨੇ 'ਚ ਵੀ ਆਉਂਦਾ, ਇੱਥੇ ਵੀ ਆ ਗਿਆ।
ਉਹ ਸੁਪਨੇ ਚ ਵੀ ਰਾਤ ਨੂੰ ਮੈਂ ਮਜੀਠੀਆ ਕੋ ਡਰਾਈ ਜਾਂਦਾ ਵਾ। ਮੈਂ ਕਿਹਾ ਤੁਸੀਂ ਸੌਂ ਜਿਆ ਕਰੋ, ਕੋਈ ਗੱਲ ਨਹੀਂ, ਭਰਾ ਆਪਣੇ ਪਿਆਰ
ਹਾਂ, ਨਹੀਂ ਕੁਛ ਆਂਦਾ ਵੀ ਗੇੜਾ ਗੂੜਾ ਕੱਢ ਕੇ ਮੁੜ ਜਾਣਾ ਨੇੜਿਓਂ।
ਸਹੀ ਹੈ, ਸਹੀ ਹੈ।
ਭਰਾ ਵਾ ਆਪਣੇ ਪਿਆਰ ਕਰਦੇ ਆ, ਕੋਈ ਗੱਲ ਨਹੀਂ ਭਰਾਓ, ਵੱਧ ਘੱਟ ਬੋਲਿਆ ਗਿਆ ਤੇ ਆਪਣੇ ਭੈਣ ਭਰਾਵਾਂ ਨੂੰ ਮਾਫੀ ਮੰਗਦੇ ਆ।
ਠੀਕ ਆ।
ਭਰਾ ਤੁਹਾਡੇ ਕਈ ਵਾਰ ਗਲਤੀ ਗਲਤੀ ਹੋ ਜਾਂਦੀ, ਬੋਲਿਆ ਜਾਂਦਾ ਵਾ, ਪਰ ਮੈਂ ਫਾਲਤੂ ਨਹੀਂ, ਆਪਾਂ ਕਿਸੇ ਦੇ ਬਰਖਲਾਫ ਨਹੀਂ ਬੋਲਦੇ, ਵੈਸੇ ਹਾਸੇ ਠੱਠੇ
ਹਾਂ, ਨਹੀਂ ਨਹੀਂ, ਆਪਾਂ ਕਿਹੜਾ ਕਿਸੇ ਨੂੰ।
ਨਾ ਨਾ ਭਾਈ ਨਾ।
ਕੀਤੇ ਆ। ਹਾਂ
ਤੇ ਐਡਰੈਸ ਦੇ ਦਈਏ ਕਿ ਨਹੀਂ ਲੋੜ?
ਹਾਂਜੀ ਹਾਂਜੀ ਹਾਂਜੀ।
ਆਵੇ ਚਾਚਾ ਜੀ ਦੱਸਣਗੇ।
ਪਿੰਡ ਕੈਰੋਂ ਤੇ ਸਰਹਾਲੀ ਮੰਡ ਤੋਂ ਬੈਗ ਆਪਣੀ ਕੈਰੋਂ ਦੀ ਸਰਹਾਲੀ ਲੱਗੀ ਉਧਰ ਨੜਿਨਵੇਂ ਇੱਕ ਚਾਲੀ ਅਠਾਹਠ ਸੱਤ ਉਨਾਹਠ,
ਤੇ ਚਾਚਾ ਨੰਬਰ ਇੱਕ ਵਾਰੀ ਹੋਰ ਰਿਪੀਟ ਕਰ ਦੇ।
ਨੜਿਨਵੇਂ ਇੱਕ ਚਾਲੀ ਅਠਾਹਠ ਸੱਤ ਉਨਾਹਠ।
ਅੱਜ
ਮੈਂ ਹੁਣ ਐਨਕ ਲਾਵਾਂ ਸੰਧੂ ਸਾਹਿਬ।
ਅੱਛਾ ਚਬੋਤੀ ਆ ਹੁਣ ਲਾ ਦੇ,
ਆਹੋ ਆਹੋ, ਆਉਂਦਾ ਲਾ ਹੁਣ।
ਆਹੋ ਬਸ ਲਾਤੀ
ਹੁਣ ਚੁੱਭ ਗਈ ਜਿਹੜੀ ਚੁੱਭਣੀ
ਆਹੋ,
ਟਿਕਾਣੇ ਹੁਣ।
ਹਨਾ।
ਹਾਂ
ਹੁਣ ਥਾਪੀ ਨਹੀਂ ਮਾਰਨੀ।
ਅੱਛਾ
ਥਾਪੀ ਮਾਰਨੀ ਮਾਰਨੀ ਕਿਉਂ ਨਹੀਂ?
ਹਾਂ ਹਾਂਜੀ, ਚਾਰ।
ਠੀਕ ਆ, ਜੇ ਚਾਰ ਵਿਖਾ ਦਈਏ। ਆ ਝੋਟੀ ਕਿਹੜਾ ਸੂਆ?
ਇਹ ਪਹਿਲਾ ਭਾਈ ਛਿੱਗੀ ਆ।
ਮਗਰ ਕੱਟੀ, ਛੇ ਦੰਦ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਕ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ?
ਇਹ ਕੋਈ ਇਹਨੂੰ ਕੋਈ ਦਸਾਂ ਬਾਰਾਂ ਦਿਨਾਂ ਦੀ ਹੋ ਗਈ ਆ। ਇਹ ਥੱਲੇ ਨੌ ਕਿਲੋ ਦੁੱਧ ਆ, ਪਰ ਅੱਠ ਦੇਵਾਂਗੇ ਜਿਹੜੀ ਗੱਲ।
ਠੀਕ ਆ ਠੀਕ ਆ।
ਹਾਂ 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 ਹਾਂਜੀ ਪਹਿਲਾ।
ਅੱਠ ਦੁੱਧ ਆ, ਦਸਾਂ ਬਾਰਾਂ ਦਿਨਾਂ ਦੀ ਸੂਈ ਆ, ਮੂੰਹੋਂ ਛੇ ਦੰਦ, ਪਹਿਲਾ ਸੂਆ। ਨੇ ਝੋਟੀ ਚੰਗੀ ਆ, ਸੋਹਣੀ ਸਨਾਪੀ ਹੈ ਨਾ।
ਹਾਂਜੀ, ਝੋਟੀ ਪੂਰੀ ਆ ਗਈ
ਕਿਉਂ ਪ੍ਰਤਾਪ?
ਹਾਂਜੀ ਹਾਂਜੀ, ਕੋਕਾ ਪੀਸ ਹੈ ਸੰਧੂ ਸਾਹਿਬ।
ਐ ਕਿਤੇ। ਹੂੰ, ਬਹੁਤ ਆਈ।
ਹਾਂ, ਸਿੰਘ ਸੁੰਗ ਬਹੁਤ ਚੰਗਾ, ਰੀਜਨਲ ਆ ਸਾਰੀ।
ਹਾਂ,
ਕਿਆ ਚੋਣ ਵੀ ਚੰਗਾ,
ਬੜੀ ਵਧੀਆ ਚੋਣ ਤਾਂ ਕਦੇ ਐਡੀ ਮੋਟੀ ਧਾਰ ਹੁੰਦੀ ਆ ਇਹਦੇ
ਭੋਲੀ ਰੂ।
ਕੱਟੀ ਦਾ ਮਰ ਮਰ ਜਾਂਦੀ ਸੰਧੂ ਸਾਹਿਬ, ਸਿੱਗੀ ਆ ਜੇ ਮੂੰਹੋਂ।
ਕੱਟੀ ਦੇ ਤੇ ਜਾਨ ਨਿਕਲਦੀ ਜਾਂਦੀ ਕੱਟੀ ਦੀ।
ਓਕੇ,
ਹਾਂ,
ਹਾਂ
ਕੱਟੀ ਨੀਲੀ ਜਾ ਗਈ।
ਪੂਰੀ ਐਨ।
ਹਾਂਜੀ
ਹਾਂ, ਨੀਲੀ ਚ ਆਉਂਦੀ ਆ ਇਹਦੇ।
ਹਾਂ
ਓਏ, ਪੂਰੀ ਨੀਲੀ ਚ ਆਉਂਦੀ।
ਠੀਕ ਹੈ ਠੀਕ ਹੈ ਠੀਕ। ਓਕੇ, ਆਹ ਲਈ ਆ ਕੱਟੀ ਸੱਜਣੋ, ਇਹਦੇ ਜਿਹੜੀ ਮਗਰ ਕਰਮਾਂ ਵਾਲੀ ਦੇ।
ਹਾਂਜੀ
ਕਿਆ ਬਾਤਾਂ, ਅੱਠ ਦੁੱਧ ਚੋਗੇ ਲੈ ਜਾਓ ਹਨਾ।
ਹਾਂਜੀ ਹਾਂਜੀ, ਹੈ ਨੌਵਾਂ ਪਰ ਅੱਠ ਦਵਾਂਗੇ ਜਿਹੜੀ ਗੱਲ।
ਸੰਧੂ ਸਾਹਿਬ, ਇਹ ਨਹੀਂ ਮੈਂ ਝੂਠ ਤੂਫਾਨ ਮਾਰ ਕੇ ਤੇ ਚੱਡੇ ਚੋਣ ਵਾਲੀਆਂ ਦੇ ਅੱਠ ਪਾਰੀਆਂ ਛੱਡ ਕੇ ਨਹੀਂ ਪਾਉਣੀਆਂ।
ਹੂੰ, ਝੂਠ ਤਾਂ ਮਾਰਨਾ ਬੇਫਾਇਦਾ। ਹਾਂ ਹਾਂ, ਚੋਣ ਵਾਲੀ।
ਮੈਂ ਵੇਖ ਲਓ ਜੀ ਆਪਣੀਆਂ, ਇਹ ਨਹੀਂ ਬਥਾਣਾ ਚਾਹੀਆਂ ਵਾ,
ਹਾਂ,
ਹਾਂ,
ਜੋ ਹੋਊਗਾ ਉਹ ਸੋਹਣਾ ਹੀ ਹੋਊਗਾ।
ਤੇ ਰੇਟ ਇਹਦਾ
ਦੱਸੋ ਚਾਚਾ ਜੀ।
ਰੇਟ ਦਾ ਪਚਾਨਵੇਂ ਪਚਾਨਵੇਂ ਕਰਦੇ।
ਛੱਡ ਦਈਏ ਤਿੰਨ ਚਾਚਾ,
ਬਾਨਵੇਂ।
ਹਾਂਜੀ
ਇਕਾਨਵੇਂ ਦੀ ਦੇ ਦਿਆਂਗੇ ਇੱਕ ਉੱਤੇ।
ਠੀਕ ਆ, ਕੱਟੀ ਲੱਗੀ ਚੁੰਗਣਾ।
ਉਹ ਨਹੀਂ ਲੱਗੀ ਇਹਨੂੰ ਕਰਦੀ, ਚੱਲ ਪਤਾ
ਹਾਂਜੀ ਹਾਂਜੀ
ਠੀਕ ਆ, ਨੱਬੇ ਤੇ ਇੱਕ ਇਕਾਨਵੇਂ,
ਇੱਕ ਉੱਤੇ ਜੀ।
ਹਾਂਜੀ, ਨੱਬੇ ਕਰ ਦਾਂਗੇ ਜੀ,
ਹਾਂਜੀ,
ਨੱਬੇ ਦੀ ਚੱਲਣ
ਪੂਰਾ ਨੱਬੇ ਕਰ ਦਾਂਗੇ।
ਹੋਰ ਮਾਨਤਾਨ ਹੋ ਜਾਊਗਾ, ਹੋਰ ਖੁੱਲਾ ਜਦੋਂ ਫੋਨ ਹੋਇਆ ਚਾਚੇ ਨਾਲ ਗੱਲ ਲਈ।
ਦੇ ਚਾਚਾ। ਅੱਛਾ, ਮੁੜ ਕੇ ਨਾ ਚਾਚਾ ਲੱਭੇ ਨਾ।
ਆਹ ਵੇਖਿਓ ਭਾਜ ਟੋਕਰਾਂ ਵਾਲੇ, ਟੋਕਰਾਂ ਵਾਲੇ ਭਾ।
ਹਾਂ, ਝੋਟੀ ਬਾਕੀ ਬਾਲੀ ਜਿਆਦੀ ਚੰਗੀ ਝੋਟੀ ਤੇ ਕਿਤੇ ਸ਼ੱਕ ਨਹੀਂ।
ਹਾਂ
ਬਾਕੀ ਸੰਧੂ ਸਾਹਿਬ ਬੇਨਤੀ ਇਹ ਆ, ਜਾਂਦਿਆਂ ਜੇ ਕਿਸੇ ਆਨਲਾਈਨ ਮੰਗਾਉਣੀ, ਜਾਂਦਿਆਂ ਅਗਲਾ ਚੋਵੇ, ਇਹ ਨਹੀਂ ਸਾਈ ਪਵਾ ਕੇ ਤੇ ਮੁੜ ਕੇ ਵਾਪਸ ਪਾ ਦਾਂਗੇ, ਆਖਾਂਗੇ ਵੀ ਅਸੀਂ ਨਹੀਂ ਇਹ ਕੰਮ ਕਰਨਾ।
ਹੀਰਾ ਦੇ ਹੀਰਾ। ਹਾਂ,
ਹਾਂ
ਅਸੀਂ ਚਵਾ ਕੇ ਤਸੱਲੀ ਕਰਕੇ ਫੇਰ,
ਨਹੀਂ, ਚਵਾ ਕੇ ਘਰੇ ਆਵਾਂਗੇ, ਉਹ ਨਹੀਂ ਕਰੋ, ਚਵਾ ਕੇ ਆਵਾਂਗੇ।
ਠੀਕ ਆ
ਹਾਂਜੀ।
ਇਹ ਨਹੀਂ ਮੂੰਹ ਦੀਆਂ ਗੱਲਾਂ ਨਹੀਂ ਨਾ ਕਰਨੀਆਂ, ਚਵਾਈ ਕਰਾਵਾਂਗੇ। ਹਾਂ
ਠੀਕ ਆ।
ਹੂੰ, ਇਧਰ ਮੈਂ ਪੂਰੀ ਰਾਹ ਦੇ।
ਵਿਰਲ ਵਰਲ ਸੋਹਣੀ, ਕਿਆ ਬਾਤ। ਤੇ ਨੱਬੇ ਚੋਂ ਵੀ ਛੋੜ ਛੱਪਾ।
ਹਾਂ, ਕਰ ਦਾਂਗੇ ਕਰ ਦਾਂਗੇ ਭਾਈ, ਕਰ ਦਾਂਗੇ।
ਨੱਬੇ ਚੋਂ ਹੀ ਛੋੜ ਚ ਭਾ, ਵੇਖੋ ਭਾ ਮਿੱਠੇ।
ਆਹਾ ਕੱਢ ਸੂਆ ਦੂਜਾ।
ਹਾਂ
ਇਹ ਆ ਦੂਜਾ ਲਾ ਲਓ, ਤੀਜਾ ਦੂਜਾ ਹੀ ਆ। ਹਾਂ ਹਾਂ ਹਾਂ
ਦੂਜਾ ਵਾ ਥੋੜੀ ਜਿਹੀ ਲਿੱਸੀ ਹੈ ਸੰਧੂ ਸਾਹਿਬ, ਆਪਾਂ ਦੂਜੇ ਹੀ ਜਾਂਦੇ ਆ।
ਠੀਕ ਆ।
ਤੇ ਮਗਰ ਇਹਦੇ ਬੱਚਾ, ਕੱਦ ਕਾਠ ਵਾਲੀ ਝੋਟੀ ਆ।
ਥੋੜੀ ਸਾਹਮਣੇ ਕੋਲੋਂ ਕੱਟੀ ਇਹਦੇ ਮਗਰ ਵੀ। ਹਾਂਜੀ, ਪੂਰੀ ਪੂਰੀ ਵੱਡੀ ਆ।
ਤੇ ਇਹਦੇ ਕੋਲੇ ਦੁੱਧ, ਮਗਰ ਇਹਦੇ ਵੀ ਕੱਟੀ ਅੱਠ ਕਿਲੋ, ਤੇ ਮਗਰ ਇਹਦੇ ਵੀ ਕੱਟੀ।
ਅੱਠ ਕਿਲੋ ਇਹਦੇ ਥੱਲੇ, ਅੱਠ ਕਿਲੋ ਕੱਟ ਕੱਟੀ ਆ। ਹਾਂਜੀ ਹਾਂਜੀ।
ਇਹਦਾ ਸੂਆ ਕਿੰਨਾ ਕੁ ਲਾਵੇ
ਇਹ ਦੂਜਾ ਲਾ ਲੈ ਕੋਈ ਤੀਜਾ ਲਾ ਲੈ, ਮਤਲਬ ਇੱਥੇ ਕੀ ਆ।
ਦਿਨ?
ਹਾਂ, ਇਹਨੂੰ ਇਹ ਹੋ ਗਏ ਬਾਰਾਂ ਤੇਰਾਂ ਦਿਨ ਸੂਈ।
ਠੀਕ,
ਆਵੇ ਤੁਹਾਡੇ ਸਾਹਮਣੇ ਸੰਧੂ ਸਾਹਿਬ, ਸਾਥੀਓ ਭੈਣ ਭਰਾਵਾਂ।
ਆਹ ਕੱਟੀ। ਹਾਂਜੀ,
ਹਾਂ ਵਿਖਾ ਦਈਏ।
ਚੱਲ ਪੁੱਤ।
ਆਹ ਇਹ ਕੱਟੀ
ਠੀਕ ਆ, ਬਾਲੇ ਤੋਂ ਬਾਲਾ ਪੰਦਰਾਂ ਲਾ ਲੇ
ਆ ਪੰਦਰਾਂ ਲਾ ਲੈ ਕੋਈ।
ਹਾਂਜੀ ਹਾਂਜੀ ਹਾਂਜੀ।
ਖੁੱਲੇ।
ਹਾਂਜੀ ਹਾਂਜੀ ਹਾਂਜੀ।
ਦੁੱਧ ਦਾ ਚੰਗਾ ਛੱਡਦੇ ਰਹੇ ਸੰਧੂ।
ਹਾਂ ਠੀਕ ਆ, ਦੁੱਧ ਤਾਂ ਦੇ ਦੂ ਦਸ ਗਿਆਰਾਂ ਕਿਲੋ, ਸਾਂਭ ਲੈ ਕੋਈ ਯਾਰ, ਕੱਦ ਵਾਲੀ ਝੋਟੀ ਆ।
ਬਾਕੀ ਵੱਡੇ ਕੱਦ। ਹਾਂਜੀ ਹਾਂਜੀ, ਵੱਡੇ ਕੱਦ ਵਾਲੀ ਮੈਂ ਫਿਰ ਫਿਰ ਉਹ ਸਾਹਮਣ ਵਾਲੀ ਮੈਂ ਥੋੜੀ ਜਿਹੀ ਹੋਰ ਗੱਲ ਕਰੂੰ, ਥੋੜੀ ਸਾਹਮਣ ਕਰੋ।
ਹਾਂ ਚੂਣ ਚੰਗਾ ਹੋਊ।
ਹਾਂਜੀ ਹਾਂਜੀ। ਇਹ ਸਵੇਰੇ ਅਸੀਂ ਪਿੰਡੋਂ ਨਾ ਸਵੇਰੇ ਲਿਆ ਕੇ ਦੇਣੇ ਆ ਬਸ, ਵੀਡੀਓ ਪਾਤੀ।
ਅੱਛਾ, ਇੱਥੋਂ ਲੋਕਲ ਹੀ ਲਈ ਆ।
ਹਾਂਜੀ ਹਾਂਜੀ।
ਨਹੀਂ ਠੀਕ ਆ, ਓਕੇ ਆ, ਕੱਦ ਵਾਲੀ ਸਿੰਗਲ ਹੱਡੀ।
ਪੂਰੀ ਆ, ਵੱਡੀ ਆ ਤੇ ਮੈਂ ਛੋਟੀ ਕਿਤੇ, ਪੂਰੀ ਵੱਡੀ ਮੈਂ।
ਹਾਂ ਮਗਰ ਵੀ ਕੱਟੀ ਆ ਹਨਾ। ਤੇ ਰੇਟ ਇਹਦਾ
ਹਾਂਜੀ, ਇਹਦਾ ਅੱਸੀ ਹਜ਼ਾਰ ਦੀ।
ਅਸੀਂ ਨਾ ਕਰੀਏ ਚਾਚਾ, ਤਿੰਨ ਛੱਡ ਦਈਏ ਅੱਸੀ ਚੋਂ,
ਹਾਂ, ਧੱਕਾ ਨਾ ਕਰੀ ਯਾਰ।
ਹਜ਼ਾਰ ਹੀ ਛੱਡ ਦਈਏ, ਪਝੱਤਰ ਹਜ਼ਾਰ ਦੀ ਦੇ ਦਿਆਂਗੇ ਝੋਟੀ, ਮੁੱਲ ਨਹੀਂ ਜ਼ਿਆਦਾ ਕਰਨਾ।
ਲੈ
ਵੇਖੋ ਭਾ ਮਿੱਠੇ।
ਉੜਦੇ ਆ ਕਰਤਾ ਇਹਦੇ ਨੇ, ਹੈ
ਹੈ
ਨਾ ਨਾ ਲਾ ਕੇ ਸੁੱਟ ਗੱਡੀ ਲਾ ਕੇ।
ਉੜਦੀਆਂ ਕਰਤਾ ਤੇ ਪੱਕੀ।
ਪੱਕੀ ਗੱਲ ਆ
ਚੱਲ ਇਹ ਹੁਣ ਕੀ ਫਿਰ,
ਇਹਦਾ ਭਾਅ ਨਹੀਂ ਮਿੱਠੇ ਸੰਧੂ ਸਾਹਿਬ ਕਿਤੇ ਮਿਲਣੇ।
ਪਝੱਤਰ ਹਜ਼ਾਰ ਦੀ।
ਇਹ ਹੁਣ ਕੀ। ਹਾਂਜੀ
ਹਾਂ
ਨਹੀਂ ਓਕੇ ਆ ਯਾਰ,
ਹਾਂ ਹੈ।
ਹਾਂ,
ਓਕੇ ਆ, ਤਾਜੀ ਆ,
ਹਾਂਜੀ, ਤਾਜੀ ਆ ਦੇ ਅਜੇ ਮਤਲਬ ਬਾਰਾਂ ਤੇਰਾਂ ਦਿਨਾਂ ਦੀ ਸੂਈ, ਪੰਦਰਾਂ ਹੀ ਲਾ ਲੇ ਕੋਈ।
ਟੋਕਰਾਂ ਦਾ ਮੁੱਲ ਕੀਤਾ ਏ।
ਪੰਦਰਾਂ ਦੀ ਲਾ ਲੇ।
ਹਾਂ ਹਾਂ।
ਇਹਦੀ ਸਮਾਈ ਕਰ ਲੈ, ਮੇਰਾ ਮੰਨਣਾ ਦਸ ਕਿਲੋ ਦੁੱਧ ਦੇਈ
ਇਹ ਸਿਰਫ ਮਾੜੀ ਸਾਹਮਣੇ ਆਈ ਆ,
ਹਾਂ
ਜਾਣਾ ਨੇ।
ਥੋੜੀ ਥੋੜੀ ਸਾਹਮਣੇ ਆਈ, ਮੈਂ ਥੋੜੀ ਲਿੱਸੇ ਕਰੋ
ਹਾਂ ਸੰਧੂ ਸਾਹਿਬ ਸੇਵਾ ਕੋਈ ਕਰੂ ਤੁਹਾਨੂੰ ਸਾਂਭੂਗੀ ਫੇਰ।
ਹਾਂ
ਆਈ ਆ, ਮੈਂ ਸਾਹਮਣੇ ਆਈ ਬਾਕੀ।
ਆਪਾਂ ਤੇ ਅੱਜ ਹੀ ਲਿਆਂਦੀ ਧਾਰਾਂ ਮਾਰ ਕੇ।
ਹਾਂ ਹਾਂ।
ਦਸ ਕਿਲੋ ਦੁੱਧ ਦੇਈ ਜਾਣਾ ਨੇ, ਜਾਤ ਨਸਲ ਵਾਲੀ ਆ,
ਹਾਂਜੀ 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 ਹਾਂਜੀ।
ਬਾ ਕੱਦ ਕਿੱਡਾ ਮੈਂ ਇਹਦਾ, ਕੱਦ ਬਹੁਤ ਤਗੜਾ, ਵੱਡੀ ਮੈਂ ਆ, ਸਿੰਘ ਵੀ ਚੰਗਾ ਲੱਗਾ ਸਾਰੀ ਜਾਵੇ
ਕੱਦ ਬਹੁਤ ਆ। ਹਾਂ ਕੱਦ ਵਾਲੀ ਆ, ਕੋਈ ਸ਼ੱਕ ਨਹੀਂ। ਬਾਕੀ ਜਾਤ ਹੈਗੀ ਆ, ਠੰਡੀ ਧੀਰੀ ਬਹੁਤ ਆ।
ਜਾਤ ਪੂਰੀ ਹੈ ਬਰਫਿਆ ਸੰਧੂ ਸਾਹਿਬ।
ਪੂਰੀ ਪੂਰੀ ਜਾਵੇ ਹੈਂ।
ਹੁਣ ਤੁਹਾਡੇ ਕੋਲ ਟਾਈਮ ਹੀ ਨਹੀਂ ਤੇ ਹੁਣੇ ਧਾਰਾਂ ਧੁਰਾਂ ਮਾਰ ਕੇ ਆਇਆ, ਤਸੱਲੀਆਂ ਕਰਾਉਣੀਆਂ।
ਹਾਂ
ਹਾਂ ਪਝੱਤਰ ਹਜ਼ਾਰ ਦੀ।
ਹਾਂ,
ਹਾਂਜੀ ਹਾਂਜੀ।
ਠੀਕ ਆ। ਆ ਤੋਕੜ ਗੱਭਣਾ,
ਆਹ ਤੋਕੜ ਕੱਪੜ।
ਅਗਲੇ ਬੰਨੇ ਆ ਗਿਆ ਹੀਰਾ ਇੱਕ ਹੋਰ ਟੋਕੜ ਗੱਭਣ, ਵੇਖੋ ਨਗੀਨਾ।
ਹੂੰ
ਪੂਛ ਝੱਕਦੀ ਏ ਪ੍ਰਤਾਪ, ਤੇਰੇ ਨਾਲ ਬਾਹਲਾ ਪਿਆਰ ਇਹਦਾ।
ਹਾਂ।
ਮੈਂ ਨਾ ਚੱਕੂਗੀ ਕਿਉਂ ਨਾ, ਚੁਕਾ ਦਾਂਗੇ, ਨਾ ਚੱਕੂਗੀ ਤੇ ਸੰਧੂ ਸਾਹਿਬ ਵੇਖੀ ਤੂੰ ਏਡੀ ਸੀ ਲਿਆ।
ਠੀਕ ਆ। ਇਹ ਕਿੰਨੇ ਚਿਰ ਦੀ ਗੱਭਣ, ਕਿੰਨਾ ਦੁੱਧ ਆ?
ਇਹਨੂੰ ਇਹ ਪੰਜਵਾਂ ਲੱਗ ਗਿਆ ਭਾਈ।
ਪੰਜਾਂ ਦੀ ਪੰਜਾਂ ਦੀ
ਚਾਰ ਕੰਪਲੀਟ ਕਰ ਗਈ, ਪੰਜਵਾਂ ਲੱਗ ਗਿਆ।
ਹਾਂਜੀ ਹਾਂਜੀ, ਪੰਜਵਾਂ ਲੱਗ ਗਿਆ।
ਪਾਣੀ ਨੂੰ ਜਾਂਦੀ ਹੋਰ।
ਚਲੋ ਕੋਈ ਨਹੀਂ, ਪਿਆ ਦਿਓ ਅੱਜ ਇਹਨੂੰ।
ਕੋਈ ਖਿੱਚ ਕੇ ਖੜ ਪਰੇ ਬਹਿ ਲਿਆ ਪਰੇ।
ਨਹੀਂ, ਆ ਜਾ, ਬਾਅਦ ਚ ਪੀਵਾਂਗੇ।
ਇਹਨੂੰ ਪੰਜਵਾਂ ਲੱਗ ਗਿਆ, ਪੰਜ ਕਿਲੋ ਦੁੱਧ ਥੱਲੇ।
ਠੀਕ ਆ। ਪੰਜ ਕਿਲੋ ਦੁੱਧ ਮਿਲਦੀ ਭਾੜੇ ਤੇ,
ਹਾਂਜੀ ਨਹੀਂ ਮਾੜਾ ਤੁਹਾਨੂੰ ਪਤਾ ਉੱਪਰ ਥਾਂ ਆ ਕੇ ਡੰਗਰ ਕਰਦਾ ਹੀ ਆ, ਮਾੜਾ ਮੋਟੀ ਗੱਲ ਲਾਉਣਾ ਪੈਂਦਾ।
ਟੀਕਾ ਲਵਾਉਂਦੀ ਆ। ਓਕੇ ਓਕੇ ਓਕੇ, ਚੰਗੀ ਗੱਲ ਆ, ਧੰਨਵਾਦ ਆ,
ਹਾਂਜੀ ਹਾਂਜੀ।
ਸੰਧੂ ਸਾਹਿਬ ਵੇਖੋ ਗੱਡੀ ਦੇ ਇੰਜਨ ਵਰਗੀ ਜੋ
ਸੱਚਾਈ ਦੱਸੀ ਆ।
ਬਾਕੀ ਚੁਆਈ ਬੜੀ ਲੱਗੀ ਆ, ਥਣ ਬੜਾ।
ਮਈ। ਤੇ ਜਿੰਨੇ ਪੈਸੇ ਮੰਗਣੇ ਨੇ ਇਹਦੀ ਕਿਸੇ ਨੇ ਟੋਕੜ ਨਹੀਂ ਜੋ ਦੇਣੀ।
ਹਾਂ
ਤੇ ਚੱਲ ਅਗਲਾ ਸਾਂਭ ਲੇ,
ਹਾਂ, ਇਹ ਟੋਕੜ
ਬਸ।
ਦੁੱਧ ਦਾ ਛੱਡੇ
ਗੱਭਣ ਅੱਧ ਚ ਆਈ ਆ,
ਹਾਂ, ਬਾਕੀ
ਹਨਾ।
ਅੱਧ ਚ ਆਈ ਸੰਧੂ ਸਾਹਿਬ ਮਈ।
ਹਾਂ
ਦੁੱਧ ਵੀ ਥੱਲੇ ਪੰਜ ਕਿਲੋ ਹੈਗਾ।
ਹਾਂ,
ਪੰਜ ਕਿਲੋ ਆ, ਚਾਹ ਪਾਣੀ ਖੁੱਲਾ ਬਣਾਉਂਦੀ ਆ,
ਹੂੰ ਹਾਂਜੀ ਹਾਂਜੀ।
ਪੂਰਾ ਪੂਰਾ
ਫੈਂਟ ਬੜੀ ਆਊਗੀ।
ਇਹ ਆਹੋ ਤੇ ਇਹਨਾਂ ਦੀ ਫੈਨ ਪੂਰੀ ਆਉਂਦੀ ਇਹਦੇ।
ਪੂਰੀ ਪੂਰੀ ਪੂਰੀ।
ਠੀਕ ਆ, ਓਕੇ।
ਹਾਂਜੀ, ਬਾਕੀ
ਅੱਖ ਵੀ ਸੰਧੂ ਸਾਹਿਬ ਇੱਕ ਵਾਰ ਵਿਖਾ
ਨਹੀਂ ਵਜਨ ਵੱਟੇ।
ਪੂਰੀ।
ਦੇ ਭਰਾਵਾਂ ਨੂੰ, ਬਿੱਲੀ ਮੜਕੀ
ਹਾਂ ਹਾਂ
ਹਾਂ ਨੀਲੀ ਚ ਆ ਗਈ,
ਨੀਲੀ ਚ
ਤਿਆਰ ਹੋ ਕੇ ਰਲਾਜੂ ਦੋ ਛਿੱਲੜ।
ਹਾਂਜੀ ਹਾਂਜੀ
ਬੜੇ ਸੱਜਣ ਭਾਲਦੇ ਤੋਕੜਾ ਗੱਭਣਾ ਤਾਂ ਨਹੀਂ ਲੱਭਦੀਆਂ।
ਹਾਂਜੀ ਹਾਂਜੀ ਹਾਂਜੀ।
ਕੀ ਰੇਟ ਕਰੀਏ
ਤੇ ਰੇਟ ਮੁਖਤੀ
ਰੇਟ ਮੁਫਤੀ ਆ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਇਹਦਾ?
ਦਸ
ਖਿੱਚ ਕੇ ਬੰਨ, ਖਿੱਚ ਕੇ ਬੰਨ, ਖਿੱਚ ਕੇ ਖਿੱਚ ਕੇ
ਪ੍ਰਤਾਪ ਹੀ ਦੱਸੂ ਚਾਚਾ, ਪਝੱਤਰ ਵਾਲੇ
ਦਸ ਦਸ
ਖਿੱਚ ਖਿੱਚ ਕੇ ਬੰਨ।
ਹਨਾ।
ਪਝੱਤਰ ਦੀ ਆਖਿਆ ਚਾਚੇ ਨੇ, ਸੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ ਤੇ ਹਜ਼ਾਰ ਰੁਪਈਆ ਛੋੜ ਆ।
ਲੈ ਹਜ਼ਾਰ ਘੱਟ ਸੱਤਰ ਦੀ।
ਇਦੋਂ ਨਹੀਂ ਭਾਅ ਮਿਲਦੇ ਮਿੱਠੇ ਤੇ ਇਵੇਂ ਨਾ ਰਹਿ ਜਾਓ ਚਾਚੇ ਦਾ ਪਿੱਛੇ ਲੈ ਜਾਓ ਮਾਰ ਕੇ ਖਿੱਚ ਕੇ ਹੁਣ। ਹਾਂ,
ਹੁਣ ਤੇ ਇਹਨੇ ਹਾਈ ਉੜਦੀਆਂ ਵਾਲਾ ਆਈ ਜਾਂਦੇ।
ਹਾਂ, ਕਿਆ ਬਾਤ, ਹਜ਼ਾਰ ਘੱਟ ਸੱਤਰ ਦੀ,
ਠੰਡੀ ਵੇਖ ਲਓ ਇੱਧਰ ਇੱਕੋ ਸੰਧੂ ਸਾਹਿਬ ਲੈ ਲੈ
ਹਾਂ,
ਧੱਕੇ ਮਾਰੀ ਜੋ।
ਉਹ ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਨਹੀਂ।
ਠੰਡੀ ਤੇ ਜਿਵੇਂ ਗਾਂ ਨਹੀਂ, ਗਾਂ ਇਸ ਤਰ੍ਹਾਂ ਵਾ ਬਰਫ ਵਾਲਾ, ਭਾਵੇਂ ਨਿਆਣਾ ਪੈ ਜਾਏ ਭਾਵੇਂ ਸਿਆਣਾ ਪੈ ਜਾਏ।
ਹਾਂ
ਵੇਖ ਲਓ, ਹੈ ਕੋਈ ਕਸਰ ਨਹੀਂ ਦੇ ਵਿੱਚ।
ਹਾਂ, ਓਕੇ। ਥਣ ਵੀ ਚੰਗਾ, ਚੋਣ ਵੀ ਚੰਗਾ ਹੋਊ।
ਸਾਰੀ ਚੰਗੀ ਸੰਧੂ ਸਾਹਿਬ, ਸਾਰੀ ਚੰਗੀ, ਪੰਜਾਂ ਮਹੀਨਿਆਂ ਦੀ ਮਹੀਂ ਗੱਭਣ ਆ।
ਬੜੀ ਚੋਣ ਬੜੀ ਆ, ਐ ਜਿਹੜੀ ਮੋਟੀ ਧਾਰ ਆ ਪੂਰੀ, ਐ ਜਿਹੜੀ ਮੋਟੀ ਧਾਰ ਆਉਂਦੀ।
ਓਕੇ
ਹਾਂ,
ਹਾਂ ਹਾਂਜੀ, ਉਹ ਉੱਪਰ ਇਹਦਾ ਤੁਹਾਨੂੰ ਪਤਾ ਢਿੱਡ ਜੰਗਾ ਕਰਦਾ ਰਿਹਾ।
ਓਕੇ ਓਕੇ, ਰਿਪੋਰਟਾਂ ਹੀ ਚੈੱਕ ਪਾਸ। ਘੁਲੀ ਪਈ ਮੈਂ ਹੁਣ
ਕੋਈ ਅੱਧ
ਆਹੋ, ਤੇ ਪੂਰੀ ਆਵੇ ਤੇ
ਪੂਰੀ ਘੁਲ ਗਈ
ਚ ਆ ਗਈ।
ਪੂਰੀ।
ਆ,
ਹਾਂਜੀ ਹਾਂਜੀ, ਅੱਧ ਚ।
ਹਾਂ
ਦਿਖਦੀ ਪਈ ਆ ਵੀ ਬੱਚਾ ਪੇਟ 'ਚ ਹਿੱਲ ਰਿਹਾ।
ਹਾਂਜੀ ਜੀ ਜੀ ਜੀ।
ਆਹੋ ਦੇ। ਹੂੰ ਹਾਂ ਹਾਂਜੀ
ਅਸਕਰ ਪੰਜ ਮਹੀਨੇ ਆ। ਓਕੇ, ਤੇ ਇਹ ਵਾਲੀ ਆ ਗਈ ਆਪਣੇ ਕੋਲੇ ਗਊ
ਅੱਗੇ ਆ ਗਈ ਜਰਸੀ
ਹਾਂਜੀ, ਜਲਸੀ।
ਜਰਸੀ ਪੰਜਾਬ ਵਾਲੀ।
ਹਾਂਜੀ,
ਪੰਜਾਬ ਵਾਲੀ ਸੰਧੂ ਸਾਹਿਬ, ਪੰਜਾਬ ਵਾਲੀ। ਉਹ ਕਾਲੀ ਨਾ ਪੈ ਨੂੰ ਆਂਦੀ ਦੌਰਾ ਛੱਡ।
ਇਹ ਇਹ ਭਾਊ ਸਤਨਾਮ ਕਿਹੜਾ ਸੂਆ ਮੰਨ ਕੇ ਲਈ ਲਈ?
ਇਹ ਬਾਈ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਅਸੀਂ ਤੇ ਦੂਜਾ ਕਰਕੇ ਲਈ ਉਹਦਾ ਮਤਲਬ ਦੂਜਾ।
ਠੀਕ ਆ, ਆਪਦੀ ਸਮਝ ਲਾ ਲੇ।
ਹਾਂਜੀ ਹਾਂਜੀ ਹਾਂਜੀ, ਮਗਰ ਵੱਛੀ ਆ।
ਮਗਰ ਵੱਛੀ ਬੜੀ ਪਿਆਰੀ ਇਹਦੇ।
ਹਾਂਜੀ, ਇਹ ਕੱਲ ਦੀ ਸੂਈ, ਕੱਲ ਤੜਕੇ ਦੀ ਸੂਈ ਆ।
ਕਿੰਨੇ ਦਿਨਾਂ ਦੀ ਸੂਈ, ਕਿੰਨੀਆਂ ਧਾਰਾਂ?
ਥੋੜੀ ਜਿਹੀ ਲਿੱਸੀ ਆ ਸੰਧੂ ਸਾਹਿਬ, ਗੱਲ ਕੀਤੀ ਥੋੜੀ
ਬੋਲਾ ਕੋ ਦਸ ਗਿਆਰਾਂ ਕੋਲ ਹੈਗਾ, ਕੱਲ ਤੜਕੇ ਦੀ ਸੂਈ।
ਠੀਕ ਹੈ, ਦਸ ਕਿਲੋ ਬੋਲਾ ਹੈਗਾ ਤੇ ਮਗਰ ਆ ਗਈ ਇਹਦੇ ਵੱਛੀ ਜਿਆਦੀ ਪਿਆਰੀ।
ਹਾਂਜੀ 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 ਹਾਂਜੀ, ਮੈਂ ਨਾ ਪੂਰੀ
ਜੇਰ ਜੂ ਰੋਕੇ ਪੈ ਗਈ।
ਚਾਚਾ ਛੱਡ ਬੱਚਾ, ਛੱਡ ਬੱਚਾ, ਨਾਲ ਹੀ ਤਾਂ ਮਰਾਈ ਗਈ।
ਐ ਸਾਫ ਸੁਥਰੀ, ਪੂਰੀ ਸਾਫ ਸੁਥਰੀ,
ਬੱਚਾ ਛੱਡ।
ਓਕੇ, ਇਹਦੀ ਕਿਆ ਬਾਤ ਆ, ਬੌਲੇ ਜੀ ਆ ਹਜੇ,
ਚੁਆਈ ਨੰਬਰ ਇੱਕ। ਹਾਂ ਹਾਂਜੀ ਹਾਂਜੀ,
ਆਪ ਵੀ ਵੱਛੀ, ਮਗਰ ਵੀ ਵੱਛੀ ਸੰਧੂ
ਮਗਰ
ਮਗਰ ਵੱਛੀ ਹੈ
ਸਾਹਿਬ।
ਵੱਛੀ
ਤੇ ਨਿਆਣੇ ਨੂਣੇ ਦੀ ਕੋਈ ਲੋੜ ਨਹੀਂ।
ਕੋਈ ਨਹੀਂ, ਇਦਾਂ ਹੀ
ਨਿਆਣੇ ਵਾਲੀ ਗਾਂ ਸੰਧੂ ਸਾਹਿਬ ਆਪਾਂ ਲੈਂਦੇ ਹੀ ਨਹੀਂਗੇ
ਇਦਾਂ ਹੀ, ਹਾਂ
ਮੈਨੂੰ ਲੱਗਦਾ ਚਾਚਾ ਦੁੱਧ ਪਾਊਗਾ ਗਾਂ ਤੇ।
ਪਾਤਾ।
ਇਦਾਂ ਹੀ ਹੋਵੇ।
ਨਹੀਂ ਚਾਚਾ, ਗਾਂ ਤੇ ਤਾਂ ਨਹੀਂ ਪਾਉਂਦੇ ਕਿ ਕੋਈ ਡਰ ਨਹੀਂ?
ਨਹੀਂ ਨਹੀਂ, ਵੱਛੀ ਤੇ ਪਾਉਣਾ ਚੱਟ ਚੁੱਟ ਲੈਂਦੀ ਆ।
ਨਹੀਂ, ਗਾਂ ਦੇ ਨਹੀਂ ਆਪਾਂ ਪਾਉਂਦੇ, ਆਪਾਂ ਬੱਚੇ ਦੇ ਪਾਵਾਂਗੇ, ਚੱਟਣ ਵਾਲਾ ਕੰਮ ਕਰਾਂਗੇ ਨਾ।
ਅੱਛਾ, ਇਹ ਕਿਹੜਾ ਮੱਝ ਆ?
ਹਾਂ, ਮੱਝਾਂ ਵਾਲਾ ਹਿਸਾਬ ਹੁੰਦਾ ਤੇ ਇਹਦਾ,
ਮੱਝਾਂ ਵਾਲਾ ਹਿਸਾਬ ਹੀ ਇਹਦਾ।
ਨਹੀਂ ਚਾਚਾ, ਕਿਤੇ ਮੁੜ ਕੇ ਦੂਜੂ ਨਾ ਹੋ ਜੇ ਕੰਮ।
ਠੰਡੀ ਬੜੀ ਆ। ਹੈਂ, ਨਹੀਂ ਨਹੀਂ,
ਨਹੀਂ ਨਹੀਂ ਹੁੰਦਾ, ਕੋਈ ਨਹੀਂ ਹੁੰਦਾ।
ਇਹ ਕਿੰਨੇ ਦੀ ਦੇ ਦਈਏ? ਚੱਲਣ ਦੀਏ ਰੇਟ ਸੱਚ
ਹੈਂ ਹੈ ਜੀ, ਕਰਦੀ ਆ ਪੂਰੇ ਪੰਜਾਹ ਦੀ, ਪੂਰੇ ਪੰਜਾਹ ਦੀ ਕਰਦੀ।
ਹੈ ਇਹਦਾ। ਹੁਣ ਇਹ ਦੱਸੂਗਾ ਕਾਲੀ ਪੱਗ ਬੰਨ ਮਿੱਤਰਾ।
ਇਹ ਤੇ ਲੁੱਟ ਮਚਾ ਵਾਲਾ ਕੰਮ ਨਹੀਂ ਗਾ, ਪੰਜਾਹ ਪੰਜਾਹ ਹਜ਼ਾਰ ਰੁਪਇਆ ਮੰਗੀ ਜਾਵਾਂਗੇ। ਇਹ ਤੇ ਬਿਲਕੁਲ ਭਾਅ ਮਿੱਠੇ ਆਪਣੇ, ਸੂਤ ਭਾਅ ਦਾ ਸੂਤ।
ਹਾਂ ਹਾਂ, ਇਹ ਤਾਂ
ਇਹ ਪੰਤਾਲੀ ਹਜ਼ਾਰ ਦੀ ਵੈਟ ਦਵਾਂਗੇ, ਜ਼ਿਆਦਾ
ਬਾਕੀ
ਕਿਉਂ ਬੋਲ ਹੁਣ ਹੁਣ ਵੇਂਦਾ ਤੇਰੇ ਲਈ ਟੇਢਾ ਜਿਹਾ
ਮੁੱਲ ਨਹੀਂ ਕਰਨਾ।
ਤੂੰ ਵੇ ਨਾ, ਤੂੰ ਮਾਮਾ ਦੇਗੀ ਬਾ, ਤੂੰ
ਵੇਖਣ ਦੇ ਹੁਣ ਮੈਂ ਫੜਾਤੀ ਬੱਚੀ ਭਰਾਵਾਂ ਨੂੰ ਤੇ
ਗੁਰੂਆ ਆਦਾ, ਗੁਰੂਆ ਲੈ ਲੈਣ ਦੇ ਚਾਹ ਪਾਣੀ ਮੈਨੂੰ ਵੀ।
ਦੇਗੀ ਬਾ ਚਾਚਾ।
ਕੋਈ ਚਾਹ ਪਾਣੀ ਮਿਲੇ ਤੇ ਨਾ ਮਿਲੇ। ਇਹ ਵੀ ਅੱਜ ਇੱਧਰ ਵੇਖੋ ਇੱਕ ਵਾਰੀ ਮਰਾ
ਇਧਰ ਚੁਆਈ ਚੁਆਈ ਉਹ
ਹਾਂ, ਮਾੜਾ ਜਿਹਾ ਪਾਸੇ ਨੂੰ ਹੋ।
ਧਾਰਾਂ ਚਾਚਾ ਵੇ।
ਇਹ ਬਣੇ ਹੂੰ
ਅੱਛਾ, ਨਹੀਂ ਠੀਕ ਹੈ ਯਾਰ,
ਕਿਤੇ ਪੂਰ ਛਟਾ ਨਹੀਂ ਕਿਤੇ।
ਪੰਤਾਲੀ ਹਜ਼ਾਰ ਦੀ
ਪੰਤਾਲੀ ਹਜ਼ਾਰ ਦੀ
ਹਾਂਜੀ,
ਚੋਣ ਤਾਂ ਬਾਲਟੀਆਂ ਦੀ ਹੋਣੀ, ਰੱਖੋ ਤੇ ਚੱਕੋ।
ਐ ਮੈਂ
ਬਾਲਟੀ ਤੇ ਉਹ ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਹਾਂ ਭੂਰ ਛਟਾ ਨਹੀਂ ਕਿਤੇ, ਕੋਈ ਗੱਲ ਨਹੀਂ, ਠੰਡੀ ਐ।
ਚਾਚਾ ਭਰਾਈ ਆਉਂਦਾ ਦਸ ਦੀ ਪੰਦਰਾਂ ਦੀ ਮੋਟਰ ਕੋ ਭਰਾ ਦੇ, ਭਰਾ ਦੇ।
ਹਾਂ, ਉਹ ਥੱਲੇ ਕਾਹਨੂੰ ਡੋਲਣਾ।
ਕੋਈ ਨਹੀਂ ਚਾਚਾ, ਕੋਈ ਨਹੀਂ ਗਾ, ਫਿਰ ਕੀ ਆ।
ਹਾਂ, ਬਸ ਕਰੀਏ, ਬਸ ਕਰੀਏ, ਬਸ ਕਰੀਏ, ਬਸ ਕਰ,
ਹਾਂ
ਵੇਖ ਲਓ ਕਿਹੜੀ ਕਿਹੜੀ ਬੰਬ ਚਵਾਈ
ਬਸ ਕਰੋ।
ਹਾਂ, ਕੁੜਾ ਮੋੜੀ ਮੋੜੀ ਧਾਰ ਆਉਂਦੀ ਐ
ਮੋਟੀ।
ਪੰਤਾਲੀ ਹਜ਼ਾਰ ਦੀ।
ਪੂਰੇ ਪੰਤਾਲੀ ਦੀ, ਛੋਟ ਵੀ ਨਹੀਂ ਹੋਣੀ ਇਹ ਚ।
ਸੰਧੂ ਸਾਹਿਬ ਤਾਜੀ ਕੰਮ ਮੇਲਾ ਮੰਨਦੀ ਬੱਚੀ, ਇਹ ਨਹੀਂ ਗਾ ਆਖਣਾ ਜਾ ਕੇ ਬਾਟੇ 'ਚ ਪਾ ਲਿਓ।
ਬਾਟੇ 'ਚ ਪਾਉਣ ਵਾਲਾ ਕੰਮ ਨਹੀਂਗਾ, ਉਹਨਾਂ ਤੋਂ ਬਚੋ। ਹੁਣ ਇਹ ਕੰਮ ਬੜੇ ਚੱਲਣ ਦੇ ਬਾਟੇ 'ਚ ਪਾਉਣ ਵਾਲੇ।
ਅੱਛਾ,
ਹਾਂਜੀ
ਆਹੋ, ਇਹਦਾ ਮਤਲਬ ਮਾਸੀ ਭਣੇਵਾ ਜਿਹੜਾ ਕਰਨ ਦੇ ਲੋਕ ਹੋਣ ਡਿਆ ਸਾਡੇ ਕੋਲ ਸ਼ਰੇਆਮ ਹੀ ਅੱਖੀਂ ਹੋਣ ਡਿਆ।
ਇਹਦਾ ਕੀ ਮਤਲਬ? ਮੈਂ ਤਾਂ ਸਮਝ ਹੀ ਨਹੀਂ ਆਈ। ਅੱਛਾ ਮਾ ਅੱਛਾ ਮਾਸੀ ਬਨੇਵਾ।
ਮਾਸੀ ਭਣੇਵਾ ਇਹ ਹੁਣ ਨਾ ਆਪਣੇ ਕੋਲ ਵੀ ਵੀਡੀਓ ਬਣਨ ਡਈਆਂ ਵਾ, ਜਿੱਦਣ ਇਹ ਬੰਬ ਬੜੇ ਕੱਟੇ ਪਟਣਗੇ, ਬੜਾ ਕੋ ਹੋਣ ਡਿਆ ਲੋਕਾਂ ਨਾਲ।
ਅੱਛਾ, ਤੇਰਾ ਭਲਾ ਹੋ ਜੇ ਤੇਰਾ, ਕਿੱਥੇ ਦੇਣੀਆਂ ਦੇਣਗੇ?
ਹਾਂ, ਇਹ ਵੇਖੀ ਜਾਓ ਕੀ ਬਣਨਾ।
ਹਾਂਜੀ ਹਾਂਜੀ।
ਹਾਂ, ਆਹ ਕਹਤੀ ਹਜ਼ਾਰ ਘੱਟ ਸੱਤਰ ਦੀ, ਪੰਜ ਮਹੀਨਿਆਂ ਦੀ,
ਆਹ ਵੀ ਮੈਂ ਬਹੁਤ ਚੰਗੀ ਆ। ਹਾਂਜੀ, ਪੂਰੀ ਮੇਰੇ ਨਾਲ ਠੰਡੀ ਸੀਲ ਆ, ਕੋਈ ਗੱਲ ਹੀ ਨਹੀਂ।
ਚੈੱਕ ਪਾਸ।
ਹਾਂਜੀ,
ਤੇ ਆਹ ਵਾਲੀ ਪਝੱਤਰ ਦੀ ਤਾਜੀ ਸੂਈ,
ਆਹ ਪਝੱਤਰ ਦੀ। ਉਹ ਬੱਚਾ ਲਿਆ ਫੜ ਕੇ, ਬੱਚਾ ਲਿਆ ਧਾਰਾਂ ਮਰੋ ਦੀ
ਉਹ ਮਗਰ ਕੱਟੀ ਲਿਆ ਕੇ
ਉਹ ਝੋਟੀ ਨੂੰ ਤਾਂ
ਜਾ ਲਿਆ।
ਠੋਕ ਧਾਰਾ ਇਹਦੀਆਂ ਵੀ ਚਾਚਾ ਅੱਜ ਵੇਖੀ ਜਾਊ। ਵਾਹਿਗੁਰੂ, ਇਹਦੀਆਂ ਵੀ ਧਾਰਾਂ ਕਰ ਲਓ ਚੈੱਕ।
ਹੈ ਥਣ ਪੂਣੀਆਂ ਵਰਗੇ ਲੱਗੇ, ਥਣ ਪੂਣੀਆਂ ਵਰਗੇ ਲੱਗੇ ਆ
ਦੇ ਤਾਂ ਇਹਨੂੰ।
ਪੂਣੀਆਂ ਵਰਗੇ ਪੁਰਾਣੀਆਂ ਬੁੜੀਆਂ ਪੂਣੀਆਂ ਕਰਦੀਆਂ ਹੀ ਹਨਾ,
ਪੂਰੇ। ਹੈਂ, ਹਾਂ, ਉਹ
ਆਹੋ ਸੁੰਮੇ
ਹੁਣ ਤਾਂ ਕਿਸੇ ਨੂੰ ਸਮਝ ਹੀ ਨਹੀਂ ਆਉਣੀ ਪੂਣੀਆਂ ਕਿਹਨੂੰ ਕਹੀ ਜਾਂਦਾ
ਅੱਗੇ ਹਾਂ,
ਚਾਚਾ ਚੇਤਾ ਕਰਾਉਣ ਡਿਆ ਵਾ ਨਾ ਪੂਣੀਆਂ ਦਾ।
ਚਾਚਾ। ਇਹ ਲਿਆਉਂਦਾ ਪੁਰਾਣਾ ਰਿਵਾਜ।
ਆਹੋ ਆਹੋ
ਵਾਕਈ ਗੱਲ ਸਹੀ।
ਨਹੀਂ ਠੀਕ ਆ ਚਾਚਾ। ਅੱਠ ਕਿਲੋ ਦੁੱਧ ਪਝੱਤਰ ਹਜ਼ਾਰ ਦੀ ਆ
ਹਾਂਜੀ,
ਜੀ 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 ਜੀ
ਕੱਟੀ ਨਾਲ ਹਾਜ਼ਰ ਨਾਜ਼ਰ।
ਇਹ ਚਵਾਈ।
ਚਵਾਈ ਵੇਖੀਏ,
ਹਾਂ,
ਨਹੀਂ ਆਉਂਦੀ ਨੀਂਦ ਚਾਚਾ?
ਐ ਮੋਗਾ ਹੀ ਆ ਗਏ,
ਬੁੜੀ ਚੋਵੇ ਬੰਦਾ ਚੋਵੇ।
ਜੋ ਮਰਜੀ।
ਕਿਆ ਬਾਤ, ਅਗਲਿਆਂ ਚੋਂ ਹੀ ਮਾਰ ਦਿਓ। ਝੋਟੀ ਦਾ ਵਗਣ ਡਈ ਏ ਕਿ।
ਪੋਲੀ ਬੜੀ ਹੈ।
ਹੋਲੀ ਬੜੀ
ਓਕੇ ਚਾਚਾ ਜੀ, ਚੋਣ ਤਾਂ ਚੰਗੀ ਆ ਸੱਜਣੋ, ਬੇਫਿਕਰ ਹੋ ਜਾਓ। ਅਸਕਰ ਇਹਨਾਂ ਨੇ ਪੈਸੇ ਲਾਏ ਆ ਸੱਜਣੋ।
ਹਾਂਜੀ ਹਾਂਜੀ।
ਵੇਖ ਕੇ ਲਿਆਈਦਾ ਸਾਨੂੰ ਸਾਹਿਬ ਆਪਾਂ ਕਰਕੇ।
ਹਾਂ, ਚੋ ਕੇ ਹੀ ਲਈ ਹੋਣੀ ਆ, ਏਡੀ ਨਹੀਂ ਗੱਲ। ਠੀਕ ਆ, ਓਕੇ, ਬਸ ਕਰੋ।
ਚਵਾਈ ਦਾ ਥੋੜਾ ਡੰਗਰ ਚੰਗਾ ਹੋਵੇ ਤਾਂ ਆਪੇ।
ਹਾਂ, ਸੌਖਾ ਵਿਕਦਾ।
ਹਾਂਜੀ
ਠੀਕ ਆ, ਠੀਕ ਆ, ਠੀਕ ਆ। ਧੰਨਵਾਦ ਆ ਸੱਜਣੋ।
ਹਾਂਜੀ, ਇਹਨੂੰ ਮਾਰ ਦਈਏ।
ਮਾਰਨੀਆਂ?
ਹਾਂਜੀ ਹਾਂਜੀ।
ਠੀਕ ਆ। ਵੀਡੀਓ ਵੇਖਣ ਲਈ ਜਿਉਂਦੇ ਵਸਦੇ ਰਹੋ।